ਉਹ ਆ ਕਿਹੜਾ ਆਉਂਦਾਗਾ?
ਕੀ ਹਾਲ ਆ ਮੰਦਰਾ?
ਉਹ ਠੀਕ ਆ, ਵਧੀਆ ਡੀਲਰ ਸਾਹਿਬ, ਹੋਰ ਕੀ ਹਾਲ ਚਾਲ ਹੈ?
ਹੋਰ ਠੀਕ ਹੋ? ਬਹੁਤ ਵਧੀਆ।
ਉਹ ਕੱਖ ਜੇ ਕੱਢਣ ਲੱਗਿਆ ਸੀ ਯਾਰ, ਗੁੱਲੀ ਡੰਡੇ ਦੇ ਬੂਟੇ ਹੈਗੇ ਆ ਕਣਕ 'ਚ।
ਅੱਛਾ, ਠੀਕ ਆ।
ਹਾਂ, ਇਹਨੂੰ ਕੱਢਦਾ ਸੀਗਾ। ਹੋਰ ਫਿਰ ਕਿਵੇਂ ਆਉਣੇ ਹੋਏ?
ਆਉਣੇ ਤਾਂ ਮੈਂ ਹੋਏ, ਤੇਰੀ ਜ਼ਮੀਨ ਇੱਥੇ ਕਿਹੜੀ ਆਹੀ ਆ? 2 ਕਿੱਲੇ ਕਹਿੰਦਾ ਸੀ ਤੂੰ।
ਓਏ ਆਹੀ ਆ 2 ਕਿੱਲੇ ਪਕਾਊ ਆਪਣੇ।
ਅੱਛਾ
ਹਾਂ, ਟੱਕ ਤਾਂ ਵੱਡਾ ਆਪਣਾ, ਪਰ ਇਹਦੇ ਵਿੱਚ 2 ਕਿੱਲੇ ਦੇਵਾਂਗੇ ਆਪਾਂ।
ਅੱਛਾ, ਠੀਕ ਆ।
ਹਾਂ,
ਤੇ ਮੋਟਰ ਕਿਹੜੀ ਆ ਹੈਗੀ?
ਮੋਟਰ ਤਾਂ ਆਹ ਹੈਗੀ, ਮੇਰੇ ਭਾਈ ਨਾਲ ਸਾਂਝੀ ਐ, ਪਰ ਮੈਂ ਮੋਟਰ 'ਚ ਹਿੱਸਾ ਨਹੀਂ ਦਿੰਦਾਗਾ।
ਹਾਂ। ਅੱਛਾ, ਕਿਉਂ, ਕੀ ਗੱਲ ਹੈ?
ਉਹ ਮੇਰੇ ਭਾਈ ਨਾਲ ਪਹਿਲੇ ਨਹੀਂ ਬਣਦੀ ਯਾਰ, ਹੋਰ ਕਲੇਸ਼ ਪੈ ਜਾਊਗਾ
ਦੇਖ ਲੈ, ਤੇ ਕਿੱਲੇ ਮਗਰ 3 ਕੁ ਲੱਖ ਰੁਪਏ ਵੱਧ ਦਵਾ ਦਿਆਂਗੇ।
ਜੇ ਮੋਟਰ 'ਚ ਹਿੱਸਾ ਦੇ ਦਗੇ।
ਜੇ ਹਾਂ
ਉਹ ਯਾਰ ਤੂੰ ਮੋਟਰ ਤੋਂ ਬਿਨਾਂ ਹੀ ਗੱਲ ਕਰ,
ਵੀ ਮੋਟਰ ਤੋਂ ਬਿਨਾਂ ਤਾਂ ਫਿਰ ਪਹੀ ਕਿਹੜੀ ਇਹਨਾਂ ਚੋਂ?
ਪਹੀ ਉਹ ਤਿੰਨ ਕਰਮਾਂ ਜਾਂਦੀ ਐ।
ਅੱਛਾ,
ਚਾਚਾ ਕਿਵੇਂ ਆ?
ਹਾਂ ਠੀਕ ਆ, ਮਾਂਗਰੀ ਆ ਗਿਆ, ਮੈਂ ਹਿੱਸਾ ਨਹੀਂ ਸਾਂਭੀਆਂ ਗਈਆਂ।
ਠੀਕ ਆ।
ਉਹ ਮੈਂ ਸਾਹਮਣੇ ਸਾਹਮਣੇ ਬਾਹਰ ਸਾਂਭ ਲਾਂਗੇ। ਪਹਿਲਾਂ ਕਿਹੜੀ ਜ਼ਮੀਨ ਦੀ ਗੱਲ ਕਰਨਾ ਤੂੰ?
ਉਹ ਤੂੰ ਕੀ ਲੈਣਾ ਸੌ ਕਬੀਲਦਾਰੀ ਦੀਆਂ ਗੱਲਾਂ, ਘਰੇ ਵਗ ਜਾ ਯਾਰ ਤੂੰ।
ਉਹ ਨਹੀਂ ਚਾਚਾ, ਦੱਸ ਯਾਰ, ਆਹ ਕੌਣ ਹੈ ਇਹ?
ਕੀ ਮੁੱਲ ਲਾਏਗਾ ਫਿਰ?
ਉਹ ਬਾਈ, ਕੌਣ ਆ ਤੂੰ?
ਉਹ ਯਾਰ ਮੇਰੀ ਗੱਲ ਸੁਣ, ਇਹਦੀ ਨਾ ਸੁਣ, ਇਹਦਾ ਕਮਲਾ ਹੋਇਆ ਪਿਆ।
ਉਹ ਨਾ ਬਾਈ, ਆਪਾਂ ਨੂੰ ਦੇ ਦੇ ਬਾਈ, ਤੂੰ ਜਾ ਓਏ।
ਇੱਕ ਮਿੰਟ।
ਹੈਲੋ, ਤੂੰ ਜਾ ਜਾ ਬਾਈ, ਮੈਂ ਮਾਰੂ ਤੇਰੇ।
ਹਾਂਜੀ।
ਚੱਲ
ਉਹ ਗੱਲ
ਹੈਲੋ
ਓਏ ਓਏ, ਆਪਾਂ ਪੁੱਤਾਂ
ਤਾਂ ਸੁਣ ਲਾ,
ਹੈਲੋ।
ਵਾਂਗੂ ਪਾਲੀ ਆ ਯਾਰ, ਆਪਾਂ ਐਵੇਂ ਵੇਚ ਦਾਂਗੇ ਯਾਰ?
ਉਹ ਗੱਲ ਸੌ ਘਰ ਦੀਆਂ ਕਬੀਲਦਾਰਾਂ, ਗੱਲ ਤਾਂ ਸੁਣ ਲਿਆ ਕਰ ਪੂਰੀ।
ਨਹੀਂ ਯਾਰ ਬਾਬਾ, ਨਹੀਂ ਵੇਚਣੀ ਯਾਰ। ਓ ਬਾਈ, ਹੈਲੋ, ਤੂੰ ਜਾ ਬਾਈ, ਜਾ ਜਾ ਉਹਦਾ।
ਉਹ ਤੂੰ ਯਾਰ ਗੱਲ ਤਾਂ ਸੁਣ ਲਾ ਯਾਰ।
ਅੱਛਾ ਚਾਚਾ ਯਾਰ।
ਉਰੇ ਆ, ਆਪਣੀ 100 ਘਰ ਦੀ ਕਬੀਲਦਾਰੀ ਐ, ਤੂੰ ਆਪਾਂ 2 ਕਿੱਲੇ ਜ਼ਮੀਨ ਵੇਚਾਂਗੇ, ਗਾਹਾਂ ਵੱਧ ਬਣਾ ਲਾਂਗੇ।
ਹਾਂ ਹਾਂ, ਹੂੰ, ਉਹ ਬਾਤਾਂ ਬਣਾਉਣਾ ਚਾਚਾ, ਪੁੱਤਾਂ ਵਾਂਗੂ ਪਾਲੇ ਯਾਰ, ਐਵੇਂ ਵੇਚਾਂਗੇ ਆਪਾਂ ਯਾਰ?
ਉਹ ਕੁਛ ਨਹੀਂ ਹੁੰਦਾ ਯਾਰ,
ਕਮਾਲ ਆ ਤੇਰੇ ਕੰਨੀਓ। ਉਹ ਆਪਣਾ ਸਾਰਾ ਕੁਝ ਇਸ ਨਾਲ ਹੀ ਚੱਲਦਾ ਚਾਚਾ।
ਉਹ ਚੱਲਦਾ ਤਾਂ
ਉਹ ਬਾਈ ਨਹੀਂ ਵੇਚਦੇ, ਹੈਲੋ, ਇਹਨੂੰ ਭੇਜ ਦੇਣਾ ਯਾਰ।
ਉਹ ਨਗੋ ਤੂੰ ਖੜਤਾ ਜਾਂ ਗੱਲ ਤਾਂ ਸੁਣ ਲਾ।
ਪਤਾ ਨੀ ਕਿੱਥੋਂ ਨਵੇਂ ਨਵੇਂ ਆ ਜਾਂਦੇ ਨੇ।
ਤੇਰਾ ਕੀ ਢਿੱਡ ਦੁਖਦਾ ਯਾਰ?
ਉਹ ਢੱਡਰੀ ਚਾਚਾ, ਮੈਂ ਤਾਂ ਇਹਦੇ ਵਿੱਚ ਕੰਮ ਕਰਕੇ ਖੁਸ਼ ਹਾਂ ਪੈਲੀ 'ਚ।
ਉਹ ਕੰਮ ਕਰੀ ਚੱਲੀ ਬਥੇਰੀ ਐ।
ਉਹ ਨਹੀਂ ਚਾਚਾ, ਨਾ ਵੇਚਿਆ ਤੂੰ, ਗਲਤੀ ਆ।
ਉਹ ਡੀਲਰ ਸਾਹਿਬ, ਮੇਰਾ ਮਨ ਤਾਂ ਕਿੱਲੇ ਦਾ ਲੈਣਾ 50 ਲੱਖ ਰੁਪਈਆ।
ਹਾਂ ਵੀ ਮੰਦਰਾ, ਕੀ ਮੁੱਲ ਬਣਿਆ? ਅੱਛਾ, ਪੁੱਛ ਤਾਂ ਲਿਆ, ਉਹਦਾ 45 ਦਿੰਦੇ ਆ।
ਪੁੱਛਿਆ ਪਾਰਟੀ ਨੂੰ? ਹਾਂ, 45 ਤਾਂ ਥੋੜਾ ਨਾ, 45 ਤਾਂ ਘੱਟ ਨਾ, 2 ਕਿੱਲੇ ਆ, ਕਰੋੜ ਤਾਂ
ਦੇਖ ਲਾ, ਆਏ ਨਾ ਕਰ।
ਉਹ ਬਾਈ
ਵੱਟਾਂਗੀ।
ਅੱਛਾ,
ਹਾਂ,
ਹੈਲੋ, ਅਸੀਂ ਨਹੀਂ ਵੇਚਣੀ ਯਾਰ, ਤੂੰ ਜਾ ਯਾਰ। ਚਾਚਾ ਗੱਲ ਕਿਹੋ ਜਿਹੀ ਕਰਦਾ ਯਾਰ ਤੂੰ?
ਉਹ ਤੂੰ ਰਹਿਣ ਦੇ ਯਾਰ, ਮੈਨੂੰ ਗੱਲ ਸਿਰੇ ਲੱਗ ਲੈਣ ਦੇ ਕੋਈ।
ਉਹ ਨਹੀਂ, ਤੂੰ ਬਾਈ ਜਾਣਾ ਕਿ ਨਹੀਂ, ਕਿਵੇਂ ਕਰਦਾ ਯਾਰ? ਚੱਲ ਚੱਲ ਚੱਲ, ਉਹ ਜਾਣ ਦੇ ਇਹਨੂੰ ਯਾਰ, ਤੂੰ ਚੱਲ, ਤੂੰ ਘਰ ਕੰਮ ਕਰ ਯਾਰ।
ਉਹ ਤੂੰ ਕੋਈ ਨਾ ਯਾਰ, ਮਗਰ ਨਾ ਪਾਏ ਦੇ ਯਾਰ। ਚੱਲ ਫੇਰ ਆਪਾਂ ਗੱਲ ਕਰਾਂਗੇ ਯਾਰ, ਇਹ ਗਰਮ ਹੋਇਆ ਫਿਰਦਾ
ਠੀਕ ਆ, ਠੀਕ ਆ।
ਉਹ ਬਾਈ ਬਾਈ ਆ ਬਾਈ
ਥੋੜਾ ਜਿਹਾ, ਕੋਈ ਨਾ ਤੂੰ ਫੇਰ ਗੱਲ ਕਰਾਂਗੇ।
ਕੋਈ ਗੱਲ ਨਹੀਂ ਬਾਈ ਮੰਦਰਾ।
ਜਾ ਬਾਈ ਯਾਰ, ਅਸੀਂ ਨਹੀਂ ਵੇਚਦੇ ਯਾਰ, ਐਵੇਂ ਬੰਦਾ ਕਮਲਾ ਹੋਇਆ ਯਾਰ।
ਉਹ ਗੱਲ ਸੁਣ ਯਾਰ ਤੂੰ, ਮੈਂ ਤੈਨੂੰ ਸਮਝਾਉਣਾ ਜਾ ਕੇ ਬਹਿ ਕੇ ਯਾਰ,
ਉਹ ਨਹੀਂ ਚਾਚਾ ਯਾਰ, ਆ ਜਾਓ ਚਾਚਾ, ਬਹਿ ਕੇ ਦੁੱਖ ਸੁਣਾ, ਕੀ ਹੈ ਯਾਰ, ਕਿਉਂ ਵੇਚਦਾ?
ਤੂੰ ਮੇਰਾ ਦੁੱਖ ਕੀ ਸੁਣੇਗਾ?
ਉਹ ਮੈਂ ਹੀ ਤੇਰਾ ਦੁੱਖ ਸੁਣੂ, ਇੱਥੇ ਹੋਰ ਸੁਣਨ ਨੂੰ ਹੈ ਕੌਣ ਆ ਯਾਰ? ਮੈਂ ਹੀ ਆ।
ਜਿਹੜਾ ਦੁੱਖ ਸੁਣਨ ਆਇਆ ਸੀਗਾ ਉਹਨੂੰ ਹੁੱਜਾ ਮਾਰ ਮਾਰ ਭਜਾਤਾ।
ਅੱਛਾ, ਉਹ ਡੀਲਰ ਆ,
ਹਾਂ, ਡੀਲਰ ਸੀਗਾ ਉਹ।
ਉਹ ਡੀਲਰ ਕਾ ਸਿਰ ਦਾ ਠੱਗ ਬੰਦਾ, ਉਹ ਕਰਕੇ ਆ ਗਿਆ ਬਾਲ ਖੜੇ, ਇਹੋ ਜਿਹੇ ਡੀਲਰ 20 ਫਿਰਦੇ ਨੇ ਖੇਤਾਂ 'ਚ।
ਨਹੀਂ ਤੈਨੂੰ ਉਹ ਕਹਿੰਦਾ ਕਿਸੇ ਉਹਦੇ ਹੁੱਜਾ ਮਾਰਦਾ ਸੀ ਐਂ।
ਉਹ ਬਾਈ ਮੈਨੂੰ ਬੰਦਾ ਉਹ ਪਸੰਦ ਨਹੀਂ, ਨਾ ਮੈਂ ਕਰਾਂ, ਠੀਕ ਹੈ ਨਾ? ਨਾ ਆਪਾਂ ਵੇਚੀਏ, ਨਾ ਵੇਚਣ ਦਈਏ।
ਕਿਉਂ?
ਬਹਿ ਜਾ। ਹਾਂ, ਤੈਨੂੰ ਕੀ ਤਕਲੀਫ ਹੈ ਵੇਚਦਾ ਤੂੰ? ਕੀ ਦਿੱਕਤ ਹੈ?
ਉਹ ਦਿੱਕਤ ਤਾਂ ਮੇਰੀ ਗੱਲ ਸੁਣ ਤੂੰ,
ਹਾਂ,
ਆਪਾਂ 2 ਕਿੱਲੇ ਜ਼ਮੀਨ ਵੇਚ ਕੇ ਗਾਹਾਂ ਚਾਰ ਬਣਾ ਲਗੇ।
ਅੱਛਾ। ਉਹ ਚਾਚਾ, ਚਾਰ ਚੂਰ ਵਾਲੀ ਗੱਲ ਹੁਣ ਗਈ, ਠੀਕ ਹੈ? ਹੁਣ ਇਹਨੂੰ ਸਾਂਭਣਾ ਜਾ ਜੇ ਸਾਂਭਣ ਦੀ ਆ।
ਉਹ ਜ਼ਮੀਨ ਤੇ ਆਈ ਜਾਂਦੀ ਆ ਤੇਜ਼ੀ।
ਹਾਂ।
ਮੈਂ ਕਿਹਾ 2 ਕਿੱਲੇ ਵੇਚ ਕੇ ਆਪਾਂ ਗਾਹਾਂ ਚਾਰ ਬਣਾ ਲਗੇ, ਊਂ ਨਹੀਂ ਬਣਦੀ ਹੁਣ ਇਹ
ਉਹ ਚਾਚਾ, ਹੁਣ ਨਹੀਂ ਬਣਦੇ ਚਾਰ, ਇਹ ਤਾਂ ਪਹਿਲਾਂ ਵਾਲੀਆਂ ਗੱਲਾਂ ਸੀ ਜਿਹੜੀਆਂ ਬਣ ਗਈਆਂ ਬਣ ਗਈਆਂ, ਠੀਕ ਆ? ਹੁਣ ਤਾਂ ਤੂੰ ਆਪਣੀ ਇਹੀ ਸਾਂਭ ਲਾ, ਵਧੀਆ ਰਹੇਗਾ। ਮੁੜ ਕੇ ਨਹੀਂ ਹੱਥ ਆਉਣੀ ਕਿਰਾਂ ਬਾਕੀ। ਤੂੰ ਨੂੰ ਛਡਾ ਸਕਦੀ ਇਹ ਤੇ ਤੂੰ ਨਹੀਂ ਛਡਾ ਸਕਦਾ ਇਹਨੂੰ।
ਜ਼ਮੀਨ ਨੂੰ।
ਹਾਂ।
ਉਹ ਮੈਂ ਤਾਂ ਇਹੀ ਕਹਿੰਦਾ ਸੀ ਵੀ ਆਪਾਂ ਗਾਹਾਂ ਵਧਾ ਲਗੇ, ਕੀ ਕਰਗੇ।
ਉਹ ਚਾਚਾ, ਇਹ ਨਹੀਂ ਵੱਧਦੀ, ਸਾਂਭ ਕੇ ਰੱਖ ਲਾ।
ਤੇ ਮੇਰੀ ਗੱਲ ਸੁਣੋ ਓਏ, ਜ਼ਮੀਨ ਮੇਰੀ ਹੈ ਨਾ, ਵੇਚਾਂ ਚਾਹੇ ਮੈਂ ਰੱਖਾਂ ਯਾਰ।
ਹਾਂ ਹਾਂ। ਉਹ ਚਾਚਾ, ਫਿਰ ਜਾਓ ਹੁਣ, ਮੈਂ ਵੀ ਨਹੀਂ ਕੰਮ ਕਰਦਾ ਤੇਰੇ, ਜਾ। ਐਵੇਂ ਬੋਲੀ ਜਾਂਦਾ ਤੇ ਤੈਨੂੰ ਕਹਿੰਦੇ ਨਹੀਂ ਵੇਚਣੀ ਯਾਰ।
ਪਹਿਲਾਂ ਤੂੰ ਮੇਰਾ ਡੀਲਰ ਟੱਕਰਤਾ।
ਉਹ ਡੀਲਰ ਮੈਂ ਨਹੀਂ ਵੜਨ ਦਾ ਖੇਤ ਕੋਈ ਡੀਲਰ ਡੂਲਰ।
ਹੁਣ ਤੂੰ ਮੇਰੀ ਗੱਲ ਸੁਣ, ਤੈਨੂੰ ਹੁਣ ਐਡਾ ਕੀ ਰਹਿਮ ਆਉਂਦਾ ਮੇਰੀ ਜ਼ਮੀਨ ਵੇਚਣ ਤੇ?
ਮੈਂ ਕੰਮ ਕਰਦਾ 20 ਸਾਲ ਹੋ ਗਏ ਮੈਨੂੰ ਇਸ ਕੰਮ ਕਰਦੇ ਨੂੰ। ਹਾਂ। ਮੈਂ ਤੁਹਾਡੇ 20 ਸਾਲ ਹੋ ਗਏ ਨਾ ਕੰਮ ਕਰਦੇ ਨੂੰ ਮੈਨੂੰ, ਹੋ ਗਏ ਨਾ?
ਹੋ ਗਏ 20 ਸਾਲ ਹੋ ਗਏ।
ਮੈਂ ਨਹੀਂ ਵੇਚਣ ਦਾ ਯਾਰ, ਪੁੱਤਾਂ ਵਾਂਗੂ ਪਾਲੀ ਆ ਯਾਰ ਇਹ, ਤੂੰ ਵੇਚਣ ਦੀ ਗੱਲ ਕਰਦਾ, ਕਮਾਲ ਆ ਤੇਰੇ ਕੰਨੀਓ।
ਉਹ ਮੈਂ ਤਾਂ ਇਹੀ ਕਹਿੰਦਾ ਸੀ ਵਧਾ ਵਧੂਲ ਕੇ ਨੂੰ ਗਾਹਾਂ ਵੇਚ ਕੇ।
ਉਹ ਨਹੀਂ ਚਾਚਾ, ਜੇ ਵੇਚੇਗਾ ਨਾ ਮੈਂ ਨੀ ਤੇਰੇ ਖੜਦਾ, ਜਾ। ਨਾਲੇ ਆਉਣ ਦੇ ਡੀਲਰ ਦੇ ਨੂੰ ਵੀ ਦਊਂ ਤਨੇ ਸਰੀ ਉਹਨੂੰ ਵੀ।
ਉਹ ਨਾ ਤਾਂ ਤੂੰ ਮੇਰੀ ਗੱਲ ਸੁਣਦਾ।
ਹਾਂ, ਦੱਸ ਸੁਣਾ।
ਪਿਛਲੇ ਸਾਲ 25 ਲੱਖ ਦਾ ਭਾਅ ਸੀ ਜ਼ਮੀਨ ਦਾ, ਕਿੱਲੇ ਦਾ।
ਉਹ ਕਿਹੜੇ 25 ਪੁੱਚੀ, ਤੂੰ ਇਹਨੂੰ ਸਾਂਭ ਕੇ ਰੱਖ, ਇਹ ਤਾਂ ਕਰੋੜਾਂ ਨੂੰ ਜਾਊਗੀ।
ਇਹ
ਹਾਂ, ਵਧੀਆ ਰਹੇਗਾ, ਮੇਰੀ ਗੱਲ ਮੰਨ ਲਾ। ਮੈਨੂੰ 20 ਸਾਲ ਹੋ ਗਏ ਤੇਰੇ ਨਾਲ ਗੱਲ ਕਰ ਕੰਮ ਕਰਦੇ ਨੂੰ, ਤੇ ਬਈ ਬਣ ਕੇ ਵੇਚੀ ਨਾ, ਬਸ ਇਹੀ ਗੱਲ ਹੈ।
ਕਿਉਂ ਨਾ ਵੇਚਾਂ ਯਾਰ?
ਹਾਂ, ਨਹੀਂ ਵੇਚਣ ਦਿੰਦਾ ਮੈਂ, ਨਾ ਵੇਚਾਂ ਨਾ ਵੇਚਣ ਦੇਵਾਂ। ਆਉਣ ਦੇ ਤੇਰੇ ਡੀਲਰ ਜੀ ਨੂੰ।
ਤੂੰ ਬਾਹਲਾ ਹੀ ਯਾਰ ਮੇਰ ਕਰੀ ਬੈਠਾਂਗਾ।
ਉਹ ਮੇਰਾ ਹੱਕ ਬਣਦਾ ਯਾਰ, ਮੈਂ ਤੁਹਾਡੇ ਕੰਮ ਕਰਦਾ ਯਾਰ, ਤੁਹਾਡਾ ਨਮਕ ਥੋੜੀ।
ਤੂੰ ਮੇਰੀ ਗੱਲ ਸੁਣ, ਤੂੰ ਉਹ ਡੀਲਰ ਦੇ ਮਗਰ ਪੈ ਗਿਆ, ਸਾਨੂੰ ਕੁੱਟਣਾ ਸੀਗਾ।
ਹਾਂ। ਉਹ ਡੀਲਰ ਨੂੰ ਮੈਂ ਨਹੀਂ ਵੜਨ ਦਾ ਯਾਰ, ਉਹਨੂੰ ਆਉਣ ਤਾਂ ਸਹੀ ਹੋਣਾ, ਦਊਂ ਤਨੇ ਸਰੀ ਉਹਨੂੰ ਆਉਣ ਦੇ।
ਉਹ ਗੱਲ ਸੁਣ, ਮੇਰੇ ਬਾਪੂ ਨਾਲ ਮੈਂ ਰਾਏ ਕਰੂੰਗਾ, ਜ਼ਮੀਨ ਵੇਚ ਕੇ ਕਿ ਰੱਖ ਗਏ?
ਹਾਂ। ਅੱਛਾ। ਉਹ ਚਾਚਾ, ਮੈਂ ਤਾਂ ਤੁਹਾਡੇ ਚੰਗੇ ਦੀ ਕਹਿਣਾ, ਨਾ ਵੇਚ, ਵਧੀਆ ਰਹੇਗਾ, ਸਾਰਾ ਆਪਣਾ ਕੰਮ ਸੈੱਟ ਹੋ ਜੂ, ਠੀਕ ਹੈ ਨਾ? ਨਹੀਂ ਵੇਚਣੀ।
ਜ਼ਮੀਨ ਗਾਹਾਂ ਬਣਨੀ ਨਹੀਂ।
ਨਹੀਂ ਬਣਨੀ, ਜਿਹੜੀ ਬਣ ਗਈ ਬਣ ਗਈ।
ਅੱਛਾ ਜੀ। ਇੱਕ ਤਾਂ ਹੋਰ ਵੀ ਮੈਨੂੰ ਲੱਗਦਾ ਨਾ, ਜਿਹੜੀ ਜ਼ਮੀਨ ਹੈਗੀ ਇਹ ਕਿਤੇ ਕਲੋਨੀਆਂ ਕੱਟਦੀਆਂ ਸ਼ਹਿਰ 'ਚ।
ਹਾਂ ਹਾਂ। ਆਹੋ, ਹੁਣ ਸੜਕਾਂ ਤਾਂ ਨਿਕਲੀ ਨੇ ਚਾਰੇ ਪਾਸੇ ਯਾਰ।
ਹਾਂ, 4x4।
ਹੋਰ ਚਾਚਾ, ਸਾਂਭ ਕੇ ਰੱਖ ਲੈ ਯਾਰ, ਬਹੁਤ ਵਧੀਆ ਰਹੇਗਾ, ਬਸ ਇੰਨੀ ਗੱਲ ਆ।
ਇਹ ਨਾ ਜਿਹੜੀ ਜ਼ਮੀਨ ਹੈ, ਮੈਨੂੰ ਤੇਰੀ ਗੱਲ 'ਚੋਂ ਗੱਲ ਤਾਂ ਜੱਚਦੀ ਹੈ।
ਹਾਂ ਹਾਂ।
ਜਿਹੜੀ ਜ਼ਮੀਨ ਹੈ ਇਹ ਸੁੰਗੜਦੀ ਹੈ, ਧਰਤੀ ਦੇ ਵਿੱਚੋਂ ਕੋਲਾ ਵੱਧਦਾ ਹੈ, ਪੱਥਰ ਵੀ ਵੱਧਦਾ ਹੈ।
ਸੁੰਗੜ ਤਾਂ ਹੈਗੀ ਹੈਗੀ, ਰੋਜ਼ ਜਾਂਦੀ ਹੈ, ਕੋਲਾ ਵੱਧਦਾ ਹੋਰ
ਇਹ ਇਕੱਲੀ ਚੀਜ਼ ਹੈ ਜਿਹੜੀ ਘਟਦੀ ਹੈ ਰੋਜ਼।
ਹੋਰ ਫੈਕਟਰੀਆਂ ਬਣੀ ਜਾਂਦੀਆਂ ਨੇ ਕਿਧਰੇ, ਰੋਡ ਨਵੇਂ ਨਵੇਂ ਨਿਕਲ ਜਾਂਦੇ ਨੇ, ਫਿਰ ਜ਼ਮੀਨ ਹੈ ਨਹੀਂ ਰਹਿਣਾ ਰੇਟ ਕੁਛ ਨਹੀਂ।
ਫੈਕਟਰੀਆਂ ਬਣੀ ਜਾਂਦੀਆਂ, ਇਹਦਾ ਤਾਂ ਫਿਰ ਕੋਈ ਰੇਟ ਹੀ ਨਹੀਂ ਰਹਿਣਾਗਾ।
ਚਾਚਾ, ਨਾ ਵੇਚੀ, ਬਹੁਤ ਵਧੀਆ ਰਹੇਗਾ, ਮੇਰੀ ਗੱਲ ਮੰਨ ਲਾ।
ਮੰਨ ਗਿਆ ਮੈਂ ਤਾਂ ਤੇਰੀ ਗੱਲ। ਬਾਕੀ ਬਾਪ ਉਹ ਹੁਣ ਤੂੰ ਕਿੱਧਰ ਜਾਣਾ?
ਫੇਰ ਆਊ ਮੈਂ ਕੰਮ ਤੇ, ਨਹੀਂ ਮੈਂ ਕੰਮ ਤੇ ਨਹੀਂ ਆਉਂਦਾ ਤੂੰ ਮੁੜ ਕੇ।
ਮੈਂ ਤੇਰੀ ਗੱਲ ਮੰਨ ਗਿਆ, ਤੂੰ ਮੇਰੇ ਬਾਰੇ ਇੰਨਾ ਸੋਚਦਾ, ਮੈਂ ਤੇਰੀ ਗੱਲ ਮੰਨ ਗਿਆ।
ਹਾਂ, ਮੰਨ ਗਿਆ ਨਾ? ਬਸ ਫੇਰ ਮੈਂ ਤੇਰਾ ਨਮਕ ਅਦਾ ਕਰਦਾ, ਨਮਕ ਹਰਾਮ ਨਹੀਂ ਕਰਦਾ, ਠੀਕ ਹੈ?
ਹਾਂ ਜਮਾ ਸਹੀ ਗੱਲ ਹੈ, ਸਹੀ ਗੱਲ।
ਚੱਲ ਚੰਗਾ, ਮੈਂ ਜਾਣਾ ਫਿਰ। ਹੈ,
ਉਹ ਕਿੱਧਰ ਜਾਣਾ? ਅੱਜ ਮਾੜਾ ਮੋਟੀ ਪਾਰਟੀ ਕਰਾਂਗੇ, ਤੂੰ ਮੇਰੇ ਤੇ ਇੰਨਾ ਸੋਚਿਆਗਾ।
ਉਹ ਫੇਰ ਤਾਂ ਠੀਕ ਆ, ਠੀਕ।